ਆ ਦੇਖ ਸਕਦੇ ਹੋ ਜੀ, ਮੋਗਾ ਰੋਡ ਤੇ ਕਿਸੇ ਨੇ ਖੇਤ ਅੱਗ ਲਾਈ ਆ। ਪਤਾ ਨਹੀਂ ਕਿੰਨੇ ਵੀਰਾਂ ਨੇ ਇਹ ਤੋਂ ਪਹਿਲਾਂ ਵੀਡੀਓ ਪਾਈਆਂ ਨੇ ਵੀ ਭਾਈ ਜਿਹੜਾ ਇਹ ਖੇਤਾਂ ਦੇ ਵਿੱਚ ਰਹਿੰਦ ਖੂੰਹਦ ਬਚਦੀ ਹੈ, ਉਹਨੂੰ ਅੱਗ ਨਾ ਲਾਇਆ ਕਰੋ। ਉਹਦੇ ਵਿੱਚ ਪਤਾ ਨਹੀਂ ਕਿੰਨੇ ਬੇਜ਼ਬਾਨ ਜੀਵ ਬਿਨਾਂ ਕਸੂਰ ਤੋਂ ਤੁਸੀਂ ਅੱਗ ਦੀ ਭੇਟ ਚਾੜ੍ਹ ਦਿੰਦੇ ਹੋ। ਆ ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ ਲੱਗੀ ਹੋਈ ਅੱਗ। ਇਹਦੇ 'ਚ ਪਤਾ ਨਹੀਂ ਕਿੰਨੇ ਬੇਜ਼ਬਾਨ ਜਾਨਵਰਾਂ ਦੇ ਆਂਡੇ ਹੋਣੇ ਆ, ਜਾਨਵਰ ਹੋਣੇ ਆ ਜਾਂ ਬੱਚੇ ਹੋਣੇ ਆ, ਜਿਨ੍ਹਾਂ ਨੂੰ ਕਿਸਾਨ ਵੀਰ ਵੱਲੋਂ ਅੱਗ ਦੀ ਭੇਟ ਚਾੜ੍ਹਿਆ ਗਿਆ। ਸੋ ਮੇਰਾ ਵੀਰ, ਇਹੋ ਜਿਹਾ ਕੰਮ ਨਾ ਕਰਿਆ ਕਰੋ ਜਿਹਦੇ ਨਾਲ ਕਿਸੇ ਦੀ ਜ਼ਿੰਦਗੀ ਨੂੰ ਨੁਕਸਾਨ ਪਹੁੰਚੇ। ਇਹ ਅੱਗ ਤੁਸੀਂ ਆਪ ਦੇਖ ਸਕਦੇ ਹੋ ਮੌਸਮ ਕਿਹੋ ਜਿਹਾ ਹੈ, ਅੱਗੇ ਵੀ ਵੱਧ ਸਕਦੀ ਹੈ। ਸੋ ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਜਿਹੜੀ ਖੇਤ ਦੇ ਵਿੱਚ ਰਹਿੰਦ ਖੂੰਹਦ ਹੁੰਦੀ ਹੈ, ਉਹਨੂੰ ਅੱਗ ਲਾਉਣ ਦੀ ਬਜਾਏ ਤੁਸੀਂ ਖੇਤ ਦੇ ਵਿੱਚ ਹੀ ਵਾਹ ਦਿਆ ਕਰੋ ਜਾਂ ਇਕੱਠੀ ਕਰਕੇ ਉਹਦਾ ਕੁਤਰਾ ਕਰ ਲਿਆ ਕਰੋ, ਚਾਹੇ ਕੁਛ ਕਰ ਲਿਆ ਕਰੋ, ਪਰ ਮੇਰਾ ਵੀਰ ਅੱਗ ਨਾ ਲਾਇਆ ਕਰੋ। ਹੁਣ ਇਹਦੇ ਵਿੱਚ ਪਤਾ ਨਹੀਂ ਕਿੰਨੇ ਬੇਦੋਸੇ ਜਾਨਵਰ ਮਾਰੇ ਜਾਣਗੇ। ਇਹਦਾ ਕਿਸੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਜਿਹੜੇ ਬੇਦੋਸੇ ਜਾਨਵਰ ਮਾਰੇ ਜਾਣਗੇ, ਪੰਛੀ ਮਾਰੇ ਜਾਣਗੇ, ਉਹਨਾਂ ਦੇ ਬੱਚੇ ਮਾਰੇ ਜਾਣਗੇ, ਉਹਨਾਂ ਦਾ ਕਿਸੇ ਕੋਲ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਸੋ ਮੇਰਾ ਵੀਰ, ਮੇਰੀ ਹੱਥ ਬੰਨ੍ਹ ਕੇ ਸਭ ਨੂੰ ਇਹੀ ਅਪੀਲ ਹੈ ਕਿ ਇੱਦਾਂ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।